15 ਸਾਉਣ ਜਾ ਵੜਿਆ। ਅੱਛਾ। ਮੀਂਹ ਨਾ ਪਿਆ। ਇੱਥੇ ਆ ਖੂਹ ਦੇ ਵੱਡੇ ਤੇ ਬਹਿ ਕੇ ਰਾਇ ਕੀਤੀ ਵੀ ਕੁੱਤਿਆਂ ਨੂੰ ਰੋਟੀਆਂ ਪਾਈਏ। ਜਿਉਂ ਭੁੱਖੇ ਤਿਹਾਏ ਲੱਗੇ ਨਾ ਤੜਕੇ ਦੇ, ਹਾਂ, ਤੇ ਦਿਨ ਛਿਪ ਗਿਆ, ਦਿਨ ਛਿਪਣ ਤੇ ਰੋਟੀਆਂ ਪਾਈ ਗਏ ਕੁੱਤਿਆਂ ਨੂੰ। ਅੱਛਾ। 1 ਘੰਟਾ ਕੁ ਦਿਨ ਖੁੱਲ੍ਹਾ ਰਹਿ ਗਿਆ।
ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਹੁਣ ਜਿਵੇਂ ਸਾਉਣ ਮਹੀਨਾ ਅੱਧਾ ਲੰਘ ਗਿਆ।
ਹਾਂ, ਅੱਧਾ ਲੰਘ ਗਿਆ।
ਤੇ ਪਹਿਲਾਂ ਵੀ ਐਂ ਹੁੰਦਾ ਸੀ ਵੀ ਮੀਂਹ ਨਹੀਂ ਸੀ ਪੈਂਦੇ ਹੁੰਦੇ ਸਾਉਣ 'ਚ?
ਪਹਿਲਾਂ ਐਂ ਹੁੰਦੀ ਸੀ। ਅੱਛਾ। ਜਦੋਂ ਮੀਂਹ ਨਾ ਪੈਣਾ, ਹਾਂ, ਤੇ ਮੁੰਡੇ ਕੁੜੀਆਂ ਨੇ ਇਕੱਠੇ ਹੋ ਕੇ, ਅੱਛਾ, ਆਖਣਾ ਗੁੱਡੀ ਫੂਕੀਏ। ਜੀ। ਲੀਰਾਂ ਦੀ ਗੁੱਡੀ ਬਣਾ ਲੈਣੀ ਏਡੀ ਸਾਰੀ। ਅੱਛਾ। ਗੁੱਡੀ ਬਣਾ ਕੇ ਨਾ ਤੇ ਪ੍ਰਸ਼ਾਦ ਬਣਾਉਣਾ। ਅੱਛਾ। ਪ੍ਰਸ਼ਾਦ ਬਣਾ ਕੇ ਤੇ ਕੱਢ ਕੇ ਤੇ ਬਾਹਰ ਲੈ ਜਾਣਾ। ਹਾਂਜੀ। ਪਿੰਡੋਂ। ਅੱਛਾ। ਬਾਹਰ ਜਾ ਕੇ ਅੱਡੀਆਂ ਗੋਡੇ ਘਸਾਉਣੇ। ਆਖਣਾ ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ।
ਠੀਕ ਆ।
ਹਾਂਜੀ, ਇਹੋ ਜਿਹੀਆਂ ਮੁੰਡਿਆਂ ਕੁੜੀਆਂ ਨੇ ਤਰਲੇ ਮਿੰਨਤਾਂ ਕਰ ਲਈਆਂ ਮਹਾਰਾਜ ਮੂਹਰੇ। ਅੱਛਾ। ਵੀ ਮਹਾਰਾਜ ਮੀਂਹ ਪਾ, ਕੋਈ ਵੀ ਬੱਦਲ ਨਾ, ਕੋਈ ਸੁਹਾਵਣਾ ਨਾ ਹੋਣੀ। ਹਾਂ। ਤੇ ਧੁੱਪ ਨਹੀਂ ਲੱਗਣੀ, ਮੱਚਣਾ। ਅੱਛਾ। ਤੇ ਕੁੜੀਆਂ ਨੇ ਸੱਚੀ ਰੋਣਾ। ਅੱਛਾ। ਪਿੱਟਣਾ। ਹਾਂ। ਗੁੱਡੀ ਨੂੰ। ਅੱਛਾ। ਤੇ ਅੱਡੀਆਂ ਗੋਡੇ ਮੁੰਡਿਆਂ ਨੇ ਘਸਾਉਣੇ। ਜੀ। ਹੈਂ, ਇੱਕ ਮਨ ਹੋ ਕੇ ਤੇ ਮੀਂਹ ਆਖਣਾ ਮਹਾਰਾਜ ਪਾ। ਗਾਈਆਂ ਆਈਆਂ ਰੱਜ ਕੇ ਤੇ ਮੀਂਹ ਆਇਆ ਗੱਜ ਕੇ। ਇਹੋ ਜਿਹੇ ਕੁੜੀਆਂ ਨੇ ਗੀਤ ਗਾਉਣੇ। ਹਾਂ। ਹੈਂ? ਤੇ
ਹੁਣ ਉਹ ਰਿਵਾਜ ਹੀ ਉੱਠ ਗਿਆ, ਹੁਣ ਤਾਂ ਨਾ ਕੋਈ ਗੁੱਡੀ ਫੂਕਦਾ,
ਨਾ ਕੋਈ ਗੁੱਡੀ ਫੂਕਦਾ, ਹਾਂ, ਨਾ ਕੋਈ ਪਾਈਆ ਚੌਲ ਵਾਲਦਾ, ਚੌਕਾਂ ਦੇ ਹੱਥ ਤੇ ਧਰਦਾ।
ਨਾ, ਚੌਲਾਂ ਵਾਲਾ ਕੰਮ ਹੀ ਗਿਆ।
ਕੜਾਹੇ ਬਾਲਣੇ ਚੌਲਾਂ ਦੇ। ਹਾਂਜੀ। ਭਰ ਭਰ ਬੁੱਕ ਦੇ ਜਾਣੇ। ਅੱਛਾ। ਹਾਂ, ਮੀਂਹ ਆ ਜਾਣਾ।
ਤੇ ਗੁੱਡੀ ਫੂਕਣ ਨਾਲ ਆ ਜਾਂਦਾ ਸੀ ਮੀਂਹ?
ਆ ਜਾਂਦਾ ਪੱਕਾ। ਅੱਛਾ। ਕਦੇ ਇਹ ਨਹੀਂ ਸੀ ਵੀ ਖਾਲੀ ਮੁੜ ਕੇ ਆਏ ਆ।
ਤੇ ਹੁਣ ਵੀ ਫੂਕੀ ਤਾਂ ਜਾਂਦੇ ਕਈਆਂ ਪਿੰਡਾਂ 'ਚ, ਪਰ ਮੀਂਹ ਫੇਰ ਨਹੀਂ ਆਉਂਦਾ।
ਉਹ ਗੱਲ ਲੋਕੀ ਹੁਣ ਘਰਾਂ ਨੂੰ ਜਾਣ ਲੱਗ ਗਏ। ਹਾਂ। ਮਨਾਂ 'ਚ ਬੇਈਮਾਨੀਆਂ।
ਬੇਈਮਾਨੀਆਂ।
ਬੇਈਮਾਨੀਆਂ ਕਿ ਵੀ ਤੂੰ ਮੇਰਾ ਲਿਆ ਜਾ, ਤੈਨੂੰ ਬੁੱਕ ਭਰਦਾ। ਹਾਂ। ਜਵਾਕ ਦੇ ਮੁੱਠ ਫੜਾ ਦੀ।
ਸਹੀ ਗੱਲ ਆ।
ਹੁਣ ਲੋਕੀ ਈਰਖੇ 'ਚ ਵੜ ਗਏ।
ਈਰਖਾ ਜ਼ਿਆਦੇ ਆ।
ਹੈਨਾ?
ਜੀ।
ਅੱਗੇ ਸੀ ਧਰਮ ਦੀ ਗੱਲ ਆ। ਹਾਂ। ਸੁਣਨੀ ਤੇ ਸੁਣਾਉਣੀ।
ਸਹੀ ਗੱਲ ਆ।
ਮਹਾਰਾਜ ਨੂੰ ਯਾਦ ਰੱਖਣਾ ਫੇਰ। ਹੁਣ ਤਾਂ ਮਹਾਰਾਜ ਨੂੰ ਭੁੱਲਿਆ ਕੋਈ ਕਹਿੰਦਾ?
ਨਾ, ਨਾ।
ਮਹਾਰਾਜ ਮੀਂਹ ਮੰਗੀ ਜਾਂਦੇ ਆ। ਹਾਂ। ਉਹ ਦਾਨ ਪੈਸੇ ਦਾ ਕਰਦਾ ਨਹੀਂ ਕਿਸੇ ਨੂੰ।
ਸਹੀ ਗੱਲ ਆ।
ਗਰੀਬ ਨੂੰ।
ਹਾਂਜੀ।
ਇਹ ਕਿ ਅਸੀਂ ਆਪ ਹੱਥੀਂ ਇੱਕ ਪ੍ਰਤਾਪ ਸਿੱਧ ਵੱਜਦਾ ਸੀ। ਅਸੀਂ ਮੀਂਹ ਨਾ ਪਿਆ ਸਾਉਣ ਦਾ ਮਹੀਨਾ। ਅੱਛਾ। 15 ਸਾਉਣ ਜਾ ਵੜਿਆ। ਅੱਛਾ। ਮੀਂਹ ਨਾ ਪਿਆ। ਇੱਥੇ ਆ ਖੂਹ ਦੇ ਵੱਡੇ ਤੇ ਬਹਿ ਕੇ ਰਾਇ ਕੀਤੀ ਵੀ ਕੁੱਤਿਆਂ ਨੂੰ ਰੋਟੀਆਂ ਪਾਈਏ। ਜਿਉਂ ਭੁੱਖੇ ਤਿਹਾਏ ਲੱਗੇ ਨਾ ਤੜਕੇ ਦੇ, ਹਾਂ, ਤੇ ਦਿਨ ਛਿਪ ਗਿਆ, ਦਿਨ ਛਿਪਣ ਤੇ ਰੋਟੀਆਂ ਪਾਈ ਗਏ ਕੁੱਤਿਆਂ ਨੂੰ। ਅੱਛਾ। 1 ਘੰਟਾ ਕੁ ਦਿਨ ਖੁੱਲ੍ਹਾ ਰਹਿ ਗਿਆ। ਹਾਂ। ਟੋਕਰਾ ਵਧ ਗਿਆ ਰੋਟੀਆਂ ਦਾ। ਅੱਛਾ।
ਤੇ ਫਲਵਾਂ ਵਾਲਿਆਂ ਦਾ ਘਰ ਵੱਜਦਾ, ਨਾਜਰਕੇ ਤੇ ਦਲੀਪ ਵੱਜਦੇ ਵਿਹੜੇ ਵਾਲੇ। ਅੱਛਾ। ਉਹਨਾਂ ਦੇ ਘਰ ਦੇ ਕੋਲ ਵਾੜਾ ਸੀ, ਵੱਡੇ ਵੱਡੇ ਅੱਕ ਹੁੰਦੇ ਸੀ। ਗਾਈਆਂ ਬੈਠੀਆਂ ਚਾਰ। ਅੱਛਾ। ਝੱਟਾ ਬੈਠਾ, ਦੋ ਟੋਕਰੇ ਰੋਟੀਆਂ ਦੇ। ਕੁੱਤਿਆਂ ਨੇ ਸਾਰੇ ਪਿੰਡ ਚ ਪਾਉਂਦਿਆਂ ਪਾਉਂਦਿਆਂ ਨੇ ਉਹਨਾਂ ਨੂੰ ਚਾਰਨ ਲੱਗ ਗਏ। ਅੱਛਾ। ਤੇ ਉੱਚੀ ਉੱਚੀ ਆਖਿਆ, "ਮਹਾਰਾਜ ਮੀਂਹ ਪਾ, ਮਰ ਗਈ ਦੁਨੀਆ।" ਤਰਲੇ ਮਿੰਨਤਾਂ ਕੀਤੀਆਂ। ਹਾਂ। ਫਿਰ ਐਸਾ ਮੀਂਹ ਸਿੰਘ ਆਇਆ, ਗਾਈਆਂ ਰੋਟੀ ਚਾਰਦਿਆਂ ਚਾਰਦਿਆਂ ਪਰ ਕਿਆਰੇ ਭਰੇ। ਅੱਛਾ। ਇਹੋ ਜਿਹਾ ਧਰਮ ਹੋਇਆ।
ਹੁਣ ਤਾਂ ਕੋਈ ਪਾਉਂਦਾ ਹੀ ਨਹੀਂ।
ਹੁਣ ਬਾਈ ਦੁਨੀਆ ਜਾਂ ਹੋ ਗਈ ਬੇਈਮਾਨ।
ਬੇਈਮਾਨ ਹੋ ਗਈ, ਸਹੀ ਗੱਲ। ਪੁੰਨ ਦਾਨ ਉਹ ਰਹਿ ਨਹੀਂ ਗਿਆ।
ਕੰਨਿਆ ਨੂੰ ਕੰਨਿਆ ਨਹੀਂ ਸਮਝਦਾ। ਜੀ। ਮਾਂ ਪਿਓ ਨੂੰ ਕੋਈ ਸਮਝਦਾ ਨਹੀਂ। ਜੀ। ਜਿਹਦੇ ਘਰੇ ਮਾਂ ਪਿਓ ਆ ਨਾ, ਉਹਨੂੰ ਗੁਰਦੁਆਰੇ ਜਾਣ ਦੀ ਲੋੜ ਨਹੀਂ।
ਲੋੜ ਨਹੀਂ, ਸਹੀ ਹੈ।
ਤੇ ਆਈ ਆ ਜੀ। ਤੜਕੇ ਉੱਠ ਕੇ ਮੱਥਾ ਟੇਕ, ਪਾਣੀ ਧਾਣੀ ਦੇ, ਤੈਨੂੰ ਅਸੀਸਾਂ ਦਊ, ਤੇਰੇ ਬੱਚਾ ਹੋਊ।
ਸਹੀ ਹੈ, ਸਹੀ ਹੈ।
ਨਾ ਹੋਵੇ ਲੈ ਕੇ ਲੈਣੀ। ਜੀ। ਸੇਵਾ ਕਰ ਉਹਦੀ।
ਸਹੀ ਹੈ।
ਚੰਗਾ ਬੋਲ, ਮਾਤਾ ਕਹਿ। ਹਾਂਜੀ। ਜਨਮ ਦਿੱਤਾ ਹੈ। ਜੀ। ਉਹਨੂੰ ਚੰਗੀ ਰੋਟੀ ਦੇ, ਪਾਣੀ ਦੇ। ਹਾਂਜੀ। ਇਹ ਇੱਛਾ ਪੂਰੀਆਂ, ਜੇ ਕਿਸੇ ਦੀ ਇੱਛਾ ਪੂਰੀ ਕਰਕੇ ਤਾਂ ਆਪਦੀ ਫੇਰ ਹਾਂਜੀ।
ਹੁੰਦੀ। ਹੁੰਦੀ ਆ, ਸਹੀ ਹੈ।
ਇੱਛਾ ਪੂਰੀਆਂ ਹੁਣ ਲੋਕ ਕਰਦੇ ਨਹੀਂ।
ਕਰਦੇ ਨਹੀਂ, ਕਰਦੇ ਨਹੀਂ।
ਨਾ ਤਾਂ ਕੋਈ ਮਾਂ ਪਿਓ ਨੂੰ ਸੰਭਾਲਦਾ।
ਨਾ।
ਮਰੇ ਦੇ ਮਗਰੋਂ ਲੱਡੂ ਪਕਾਉਂਦੇ ਆ।
ਸਹੀ ਗੱਲ ਆ।
ਉਹ ਜਿਉਂਦੇ ਨੂੰ ਦੇਈ ਜਾਏਗਾ, ਤੈਨੂੰ ਅਸੀਸਾਂ ਦੇ।
ਸਹੀ ਗੱਲ ਆ, ਸਹੀ ਗੱਲ ਆ।
ਹਾਂ। ਇੱਕ ਮੁਕਤਸਰ ਆ। ਅੱਛਾ। ਉਹ ਕੱਤੇ ਦੀ ਪੁੰਨਿਆ ਨੂੰ ਲੱਗਦਾ ਖੀਰ ਖਵਾਉਣ। ਅੱਛਾ। ਸਿਆਲੋ ਸਿਆਲ ਖਵਾਉਂਦਾ ਫੱਗਣ ਤੀਕਰ। ਹਾਂਜੀ। ਉਹ ਜਦੋਂ ਖੀਰ ਖਵਾਉਂਦਾ ਸਾਹ ਵਾਲਿਆਂ ਨੂੰ, ਅੱਛਾ। ਰੇਸ਼ੇ ਨੂੰ ਬੜਾ ਆਰਾਮ ਆਉਂਦਾ। ਉਹਦਾ ਬਚਨ ਆ, ਜਦੋਂ ਦੁਨੀਆ ਇਕੱਠੀ ਹੋ ਜਾਂਦੀ ਨਾ, ਕਿ ਮਹਾਰਾਜ ਮੇਰੇ ਪੁੱਤ ਹੈ ਨਹੀਂ। ਮੁਕਤਸਰ ਦੇ ਸੀ ਉਹ। ਅੱਛਾ। ਉਹ ਮਹਾਰਾਜ ਮੇਰੇ ਪੁੱਤ ਹੈ ਨਹੀਂ, ਤੇਰੇ ਘਰੇ ਮਾਂ ਪਿਓ ਹੋਏਗਾ। ਔਰ ਉਹ ਤਾਂ ਦੁਸ਼ਟ ਆ, ਤੜਕੇ ਉੱਠ ਕੇ ਲੜ ਪੈਂਦੇ ਆ, ਐਂ ਕਰਦੇ, ਇਉਂ ਕਰਦੇ ਆ। ਉਹ ਤੁਸੀਂ ਚੰਗੇ ਤੇ ਉਹ ਮਾਂ ਪਿਓ ਦੁਸ਼ਟ ਆ। ਜਾ ਨਾ ਜਾ ਕੇ ਸੇਵਾ ਕਰ, ਜਾ ਕੇ ਦੁੱਧ ਫੜਾਈਂ। ਹਾਂ। ਚਾਹ ਫੜਾਈਂ। ਤੇ ਸਾਲੋਂ ਤੋਂ ਬੱਚਾ ਨਾ ਹੋਵੇ ਤਾਂ ਮੈਨੂੰ ਉਲਾਂਭਾ ਦੇ। ਉਹ ਹਰ ਮਹੀਨੇ ਪੁੰਨਿਆ ਵਾਲੇ ਦਿਨ ਖੀਰ ਖਵਾਉਂਦਾ। ਅੱਛਾ। ਤੇ ਉਹਦੇ ਬਚਨ ਪੂਰੇ, ਮੁੰਡਾ ਲੈ ਕੇ ਗਈ ਉਹ ਮੁਕਤਸਰ।
ਠੀਕ ਹੈ, ਠੀਕ।
ਹਾਂ, ਮਾਂ ਪਿਓ ਦੀ ਸੇਵਾ ਕਰੋ ਤੇ ਫਲ ਉਠਾਓ।
ਸਹੀ ਹੈ।
ਗੁਰਦੁਆਰੇ ਜਾਣ ਦੀ ਵੀ ਲੋੜ ਨਹੀਂ।
ਠੀਕ ਆ।
ਜਿਹਦੇ ਘਰੇ ਮਹਾਰਾਜ ਬੱਚਾ, ਮਾਂ ਪਿਓ ਆ।
ਹਾਂਜੀ, ਹਾਂਜੀ।
ਹਾਂਜੀ।